ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਗੈਂਗਸਟਰ Jaggu ਭਗਵਾਨਪੁਰੀਆ ਨੂੰ ਲੈ ਕੇ। ਤਾਂ Jaggu ਭਗਵਾਨਪੁਰੀਆ ਨੂੰ ਅੱਜ ਬਟਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਬਟਾਲਾ ਪੁਲਿਸ ਦੇ ਵੱਲੋਂ Jaggu ਦਾ 3 ਦਿਨਾਂ ਰਿਮਾਂਡ ਲਿਆ ਗਿਆ ਹੈ। ਦੱਸ ਦੇਈਏ ਕਿ ਦੇਰ ਰਾਤ Jaggu ਭਗਵਾਨਪੁਰੀਆ ਨੂੰ ਅਸਮ ਦੀ ਸਿਲਚਰ ਜੇਲ੍ਹ ਤੋਂ ਅੰਮ੍ਰਿਤਸਰ ਏਅਰਪੋਰਟ ਲਿਆਂਦਾ ਗਿਆ ਸੀ। ਭਾਰੀ ਪੁਲਿਸ ਸੁਰੱਖਿਆ ਜਿਹੜੀ ਸੀ ਦੇਖੀ ਗਈ ਸੀ, ਹਾਈ ਸਿਕਿਉਰਿਟੀ ਸਾਰੇ ਪਾਸੇ ਦੇਖੀ ਜਾ ਰਹੀ ਸੀ। ਤਾਂ ਅੱਜ ਤੜਕ ਸਵੇਰ Jaggu ਨੂੰ ਬਟਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ Jaggu ਦਾ 3 ਦਿਨਾਂ ਬਟਾਲਾ ਪੁਲਿਸ ਦੇ ਵੱਲੋਂ ਰਿਮਾਂਡ ਲਿਆ ਗਿਆ ਹੈ। 3 ਦਿਨ ਦੇ ਬਾਅਦ ਫਿਰ ਬਟਾਲਾ ਕੋਰਟ ਦੇ ਵਿੱਚ Jaggu ਦੀ ਪੇਸ਼ੀ ਹੋਵੇਗੀ। ਦੱਸ ਦੇਈਏ ਕਿ ਗੋਰਾ ਪਰਿਆਰ ਕਤਲ ਮਾਮਲੇ ਦੇ ਵਿੱਚ Jaggu ਨੂੰ ਪੰਜਾਬ ਲਿਆਂਦਾ ਗਿਆ ਹੈ। ਕਾਫੀ ਦੇਰ ਤੋਂ ਗੱਲ ਕੀਤੀ ਜਾਏ ਤਾਂ Jaggu Assam ਦੇ ਸਿਲਚਰ ਜੇਲ੍ਹ ਦੇ ਵਿੱਚ ਬੰਦ ਸੀ। ਕੱਲ੍ਹ ਤੋਂ ਹੀ Jaggu ਨੂੰ ਸਿਲਚਰ ਤੋਂ ਪੰਜਾਬ ਲਿਆਂਦਾ ਜਾ ਰਿਹਾ ਸੀ। ਸਿਲਚਰ ਜੇਲ੍ਹ ਤੋਂ ਤਾਂ ਅੰਮ੍ਰਿਤਸਰ ਏਅਰਪੋਰਟ ਤੇ Jaggu ਭਗਵਾਨਪੁਰੀਆ ਦੇਰ ਰਾਤ ਪਹੁੰਚਦਾ ਹੈ। ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਜਾਂਦੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰੇ ਪਾਸੇ ਗੱਡੀਆਂ ਦਾ ਕਾਫਲਾ ਦੇਖਣ ਨੂੰ ਮਿਲਿਆ ਹੈ। ਪੰਜਾਬ ਪੁਲਿਸ ਹਰ ਪਾਸੇ ਤੈਨਾਤ ਦੇਖੀ ਜਾ ਸਕਦੀ ਹੈ। ਤਾਂ ਅੱਜ ਬਟਾਲਾ ਕੋਰਟ ਦੇ ਵਿੱਚ Jaggu ਭਗਵਾਨਪੁਰੀਆ ਨੂੰ ਪੇਸ਼ ਕੀਤਾ ਗਿਆ। ਹਰ ਪਾਸੇ ਪੁਲਿਸ ਦੇ ਕੜੇ ਸੁਰੱਖਿਆ ਪ੍ਰਬੰਧ ਜਿਹੜੇ ਸੀ ਕੀਤੇ ਗਏ ਸੀ। ਤਾਂ Jaggu ਦੀ ਜਿਹੜੀ ਕੋਈ ਵੀ ਤਸਵੀਰ ਹੈ ਉਹ ਸਾਹਮਣੇ ਨਹੀਂ ਆਈ, ਲੇਕਿਨ ਜੋ ਸੁਰੱਖਿਆ ਦੇ ਪ੍ਰਬੰਧ ਸੀ ਉਹ ਕਾਫੀ ਦੇਖੇ ਗਏ ਆਸ-ਪਾਸ ਬਟਾਲਾ ਕੋਰਟ ਦੇ। ਤਾਂ ਦੇਖ ਸਕਦੇ ਹੋ ਕਿ ਬਟਾਲਾ ਕੋਰਟ ਦੇ ਵਿੱਚ ਅੱਜ Jaggu ਦੀ ਪੇਸ਼ੀ ਹੋਈ ਹੈ। 3 ਦਿਨਾਂ ਬਟਾਲਾ ਪੁਲਿਸ ਦੇ ਵੱਲੋਂ ਰਿਮਾਂਡ ਮਿਲਿਆ ਹੈ। ਘੁਮਾਣ ਥਾਣੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਗੋਰਾ ਪਰਿਆਰ ਕਤਲ ਮਾਮਲੇ ਦੇ ਵਿੱਚ Jaggu ਨੂੰ ਬਟਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। 3 ਦਿਨਾਂ ਪੁਲਿਸ ਰਿਮਾਂਡ ਮਿਲਿਆ ਤਾਂ 3 ਦਿਨਾਂ ਬਾਅਦ ਫਿਰ Jaggu ਦੀ ਪੇਸ਼ੀ ਹੋਵੇਗੀ। ਪੁਲਿਸ ਵੱਲੋਂ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੀ ਹੋਰ ਜਾਂਚ ਪੜਤਾਲ ਕਰਨ ਲਈ ਪੁੱਛ ਪੜਤਾਲ ਜਿਹੜੀ ਹੈ Jaggu ਕੋਲੋਂ ਕੀਤੀ ਜਾਏਗੀ, ਜਿਸ ਕਰਕੇ ਉਸ ਦਾ 3 ਦਿਨਾਂ ਪੁਲਿਸ ਰਿਮਾਂਡ ਲਿਆ ਗਿਆ ਹੈ। Jaggu ਭਗਵਾਨਪੁਰੀਆ ਦੀ ਗੱਲ ਕੀਤੀ ਜਾਵੇ ਤਾਂ ਸਿੱਧੂ ਮੂਸੇਵਾਲਾ ਕਤਲਕਾਂਡ ਮਾਮਲੇ ਤੋਂ ਹੀ Jaggu ਦੀ ਜਿਹੜੀ ਸ਼ਮੂਲੀਅਤ ਦੇਖੀ ਜਾ ਰਹੀ ਸੀ, ਜਿਸ ਤੋਂ ਬਾਅਦ ਉਸਨੇ ਇਸ ਕਤਲਕਾਂਡ ਮਾਮਲੇ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਸਾਥ ਦਿੱਤਾ ਸੀ। ਬਾਅਦ ਦੇ ਵਿੱਚ ਦੋਨਾਂ ਦੀ ਦੁਸ਼ਮਣੀ ਪੈ ਗਈ। ਤਾਂ ਹਾਲ ਹੀ ਪਿਛਲੇ ਕੁਝ ਦਿਨਾਂ ਦੀ, ਪਿਛਲੇ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ Jaggu ਦੀ ਮਾਤਾ ਤੇ ਜਦੋਂ ਫਾਇਰਿੰਗ ਹੁੰਦੀ ਹੈ, ਮਾਤਾ ਹਰਜੀਤ ਕੌਰ ਜਦੋਂ ਉਸਦਾ ਕਤਲ ਹੋ ਜਾਂਦਾ ਹੈ ਤੇ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ Jaggu ਭਗਵਾਨਪੁਰੀਆ। ਤਾਂ ਕੱਲ੍ਹ ਤੋਂ Jaggu ਭਗਵਾਨਪੁਰੀਆ ਪਹਿਲਾਂ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਅਸਮ ਦੇ ਸਿਲਚਰ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ। ਤਾਂ ਕੱਲ੍ਹ Jaggu ਨੂੰ ਦੁਬਾਰਾ ਇਸ ਮਾਮਲੇ ਦੇ ਵਿੱਚ, ਗੋਰਾ ਪਰਿਆਰ ਕਤਲ ਮਾਮਲੇ ਦੇ ਵਿੱਚ ਪੰਜਾਬ ਲਿਆਂਦਾ ਗਿਆ। ਅੰਮ੍ਰਿਤਸਰ ਏਅਰਪੋਰਟ ਤੇ ਉਹਨਾਂ ਦੀ ਲੈਂਡਿੰਗ ਹੋਈ, ਜਿਸ ਤੋਂ ਬਾਅਦ ਉਹਨਾਂ ਨੂੰ ਅੱਜ ਤੜਕ ਸਵੇਰ ਬਟਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਇੱਥੇ ਇੱਕ ਹੋਰ ਗੱਲ ਦੱਸ ਦਈਏ Jaggu ਭਗਵਾਨਪੁਰੀਆ ਨੂੰ ਲੈ ਕੇ, ਤਾਂ Jaggu ਭਗਵਾਨਪੁਰੀਆ ਨੇ ਆਪਣੀ ਸੁਰੱਖਿਆ ਨੂੰ ਲੈ ਕੇ ਵੀ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਸ ਦੇ ਹੋਰ ਕੜੇ ਪ੍ਰਬੰਧ ਕੀਤੇ ਜਾਣ, ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਜੇਕਰ ਦੇਖਿਆ ਜਾਵੇ ਤਾਂ ਅੱਜ ਜਦੋਂ ਬਟਾਲਾ ਕੋਰਟ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਪੇਸ਼ੀ ਹੁੰਦੀ ਹੈ ਤਾਂ ਆਸ-ਪਾਸ ਪੁਲਿਸ ਦੇ ਕੜੇ ਸੁਰੱਖਿਆ ਪ੍ਰਬੰਧ ਕੀਤੇ ਜਾਂਦੇ ਨੇ। ਹਰ ਪਾਸੇ ਜਿਹੜੀ ਹਾਈ ਸਿਕਿਉਰਿਟੀ ਦੇਖੀ ਜਾ ਸਕਦੀ ਹੈ, ਜਿਸ ਤੋਂ ਬਾਅਦ ਜੱਗੂ ਦੀ ਪੇਸ਼ੀ ਬਟਾਲਾ ਕੋਰਟ ਦੇ ਵਿੱਚ ਕੀਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ 3 ਦਿਨਾਂ ਜੱਗੂ ਭਗਵਾਨਪੁਰੀਆ ਦਾ ਰਿਮਾਂਡ ਮਿਲਿਆ ਹੈ, ਜਿਸ ਰਿਮਾਂਡ ਦੇ ਵਿੱਚ ਹੁਣ ਗੋਰਾ ਪਰਿਆਰ ਕਤਲ ਮਾਮਲੇ ਦੇ ਬਾਰੇ ਹੋਰ ਜਾਂਚ ਪੜਤਾਲ, ਪੁੱਛ ਪੜਤਾਲ ਜਿਹੜੀ ਹੈ ਜੱਗੂ ਕੋਲ ਕੀਤੀ ਜਾਵੇਗੀ ਤੇ 3 ਦਿਨਾਂ ਬਾਅਦ ਦੁਬਾਰਾ ਜੱਗੂ ਨੂੰ ਬਟਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।